ਜੇ ਤੁਸੀਂ ਇਹ ਸੋਚ ਰਹੇ ਹੋ ਕਿ ਤੁਹਾਡੇ ਘਰ ਵਿੱਚ ਪਈ ਹੋਈ ਖਾਂਸੀ ਦੀ ਦਵਾਈ ਤੁਹਾਡੇ ਬੱਚਿਆਂ ਨੂੰ ਰਾਹਤ ਦੇਣ ਲਈ ਹੈ, ਤਾਂ ਤੁਸੀਂ ਗਲਤ ਹੋ। ਇਹ ਜ਼ਹਿਰ ਸਾਬਿਤ ਹੋ ਸਕਦੀ ਹੈ, ਕਿਉਂਕਿ ਇਦਾਂ ਦੀਆਂ ਹੀ ਗੱਲਾਂ ਕੁਝ ਅੱਜਕੱਲ ਸਾਹਮਣੇ ਆ ਰਹੀਆਂ ਨੇ। ਇੱਕ ਛੋਟਾ ਬੱਚਾ ਖੰਘ ਨਾਲ ਤੜਫ ਰਿਹਾ ਸੀ। ਡਾਕਟਰ ਦੀ ਸਲਾਹ ਤੇ ਉਹਨੂੰ ਇੱਕ ਦਵਾਈ ਦਿੱਤੀ ਜਾਂਦੀ ਹੈ, ਪਰ ਉਹ ਠੀਕ ਹੋਣ ਦੀ ਬਜਾਏ ਹੋਰ ਬਿਮਾਰ ਹੋ ਜਾਂਦਾ ਹੈ ਤੇ ਆਖਿਰਕਾਰ ਉਸ ਦੀ ਮੌਤ ਹੋ ਜਾਂਦੀ ਹੈ। ਇਹ ਕੋਈ ਫਿਲਮ ਨਹੀਂ, ਦੋ ਹਜ਼ਾਰ ਪੱਚੀ ਦਾ ਇੱਕ ਸੱਚ ਹੈ। ਮੱਧ ਪ੍ਰਦੇਸ਼ ਦੇ ਵਿੱਚ ਚੌਦਾਂ ਬੱਚਿਆਂ ਦੀ ਇੱਕ ਖਾਂਸੀ ਦਾ ਸਿਰਪ ਪੀਣ ਦੇ ਨਾਲ ਮੌਤ ਹੋ ਚੁੱਕੀ ਹੈ। ਜੇ ਤੁਹਾਡੇ ਘਰ ਵਿੱਚ ਬੱਚੇ ਨੇ ਤਾਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਹੋਰ ਲੋਕਾਂ ਨਾਲ ਵੀ ਸ਼ੇਅਰ ਕਰਿਓ ਤਾਂ ਕਿ ਉਹਨਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ। ਕੁਝ ਦਿਨ ਪਹਿਲਾਂ ਮੱਧ ਪ੍ਰਦੇਸ਼ ਦੇ ਚਿੰਦਵਾੜਾ ਜ਼ਿਲ੍ਹੇ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਹੋਈ। ਗਿਆਰਾਂ ਤੋਂ ਚੌਦਾਂ ਬੱਚੇ ਖੰਘ ਵਾਲੀ ਦਵਾਈ ਕੋਲਡਰਿਫ ਪੀਣ ਕਰਕੇ ਮਾਰੇ ਗਏ ਤੇ ਇਹ ਸਾਰੇ ਮਰਨ ਵਾਲੇ ਬੱਚੇ ਪੰਜ ਸਾਲ ਤੋਂ ਘੱਟ ਉਮਰ ਦੇ ਸੀ। ਇਹ ਸੀ ਉਹ ਦਵਾਈ ਜੋ ਡਾਕਟਰ ਨੇ ਇਹਨਾਂ ਬੱਚਿਆਂ ਨੂੰ ਦਿੱਤੀ ਸੀ। ਟੈਸਟ ਵਿੱਚ ਪਤਾ ਲੱਗਾ ਕਿ ਇਹ ਦਵਾਈ ਦੇ ਵਿੱਚ ਡਾਈਥਾਈਲਿਨ ਗਲਾਈਕੋਲ ਨਾਂ ਦਾ ਇੱਕ ਕੈਮੀਕਲ ਮਿਲਿਆ ਹੋਇਆ ਹੈ ਤੇ ਇਹ ਉਹ ਕੈਮੀਕਲ ਹੈ ਜਿਹਦੀ ਆਮ ਤੌਰ ਤੇ ਵਰਤੋਂ ਫੈਕਟਰੀਆਂ ਵਿੱਚ ਕੀਤੀ ਜਾਂਦੀ ਹੈ। ਮੱਧ ਪ੍ਰਦੇਸ਼ ਦੇ ਵਿੱਚ ਇਸ ਦਵਾਈ ਦੀ ਵਿਕਰੀ ਤੇ ਰੋਕ ਲਗਾ ਦਿੱਤੀ ਗਈ ਹੈ। ਕੰਪਨੀ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ ਤੇ ਪੁਲਿਸ ਨੇ ਕਤਲ ਦਾ ਕੇਸ ਦਰਜ ਕੀਤਾ ਹੈ। ਇੱਕ ਡਾਕਟਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਜਿਹਨੇ ਬਿਨਾਂ ਚੈੱਕ ਕੀਤੇ ਇਹ ਦਵਾਈ ਪ੍ਰਿਸਕ੍ਰਾਈਬ ਕੀਤੀ ਸੀ। ਤੇ ਇਸ ਟਾਈਮ ਜਦੋਂ ਮੈਂ ਵੀਡੀਓ ਬਣਾ ਰਿਹਾ, ਚੌਦਾਂ ਹੋਰ ਬੱਚੇ ਨਾਗਪੁਰ ਦੇ ਹਸਪਤਾਲ ਵਿੱਚ ਜ਼ਿੰਦਗੀ ਤੇ ਮੌਤ ਦੇ ਨਾਲ ਲੜਾਈ ਕਰ ਰਹੇ ਨੇ। ਤੇ ਸਿਰਫ ਮੱਧ ਪ੍ਰਦੇਸ਼ ਨਹੀਂ, ਰਾਜਸਥਾਨ, ਤਾਮਿਲਨਾਡੂ ਤੇ ਪੰਜਾਬ ਵਿੱਚ ਵੀ ਇਸ ਦਵਾਈ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਕਈ ਰਾਜਾਂ ਦੇ ਵਿੱਚ ਅਲਰਟ ਜਾਰੀ ਹੋਏ ਨੇ। ਕੋਈ ਨਵੀਂ ਗੱਲ ਨਹੀਂ ਹੈ, ਇਦਾਂ ਦੇ ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆਏ ਨੇ। ਅਫਰੀਕਾ ਵਿੱਚ ਭਾਰਤ ਵਿੱਚ ਬਣੀ ਹੋਈ ਦਵਾਈ ਪੀਣ ਕਰਕੇ ਸੱਤਰ ਬੱਚਿਆਂ ਦੀ ਮੌਤ ਹੋਈ ਸੀ। ਜਦੋਂ ਡਬਲਯੂ ਐਚ ਓ ਨੇ ਖੁਦ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਇਹਦੇ ਵਿੱਚ ਵੀ D E G ਤੇ ਐਥਲਾਈਨ ਗਲਾਈਕੋਲ ਮਿਲਿਆ ਹੋਇਆ ਸੀ ਤੇ ਉਸ ਟਾਈਮ ਇਸ ਦਵਾਈ ਨੂੰ ਲੈ ਕੇ ਪੂਰੇ ਵਿਸ਼ਵ ਦੇ ਵਿੱਚ ਅਲਰਟ ਜਾਰੀ ਕੀਤੇ ਗਏ ਸੀ। ਇਸ ਤੋਂ ਪਹਿਲਾਂ ਉੱਨੀ ਸੌ ਛਿਆਸੀ ਦੇ ਵਿੱਚ ਮੁੰਬਈ ਦੇ ਇੱਕ ਹਸਪਤਾਲ ਦੇ ਵਿੱਚ ਚੌਦਾਂ ਬੱਚੇ ਖੰਘ ਦੀ ਜ਼ਹਿਰੀਲੀ ਦਵਾਈ ਪੀਣ ਕਰਕੇ ਮਾਰੇ ਗਏ ਸੀ, ਬਿਲਕੁਲ ਸੇਮ ਕੇਸ ਦੀ ਤਰ੍ਹਾਂ। ਫੈਕਟਰੀਆਂ ਵਿੱਚ ਦਵਾਈਆਂ ਬਣਾਉਣ ਦੇ ਟਾਈਮ ਗਲਾਈਸਰੋਲ ਦੀ ਬਜਾਏ ਸਸਤੇ D E G ਦੀ ਵਰਤੋਂ ਕੀਤੀ ਜਾਂਦੀ ਹੈ ਤੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਹਦੇ ਨਾਲ ਬਣੀਆਂ ਦਵਾਈਆਂ ਧੜੱਲੇ ਨਾਲ ਵਿਕ ਰਹੀਆਂ ਨੇ। ਕਿਉਂ? ਕਿਉਂਕਿ ਇਹਨਾਂ ਸਭ ਗੱਲਾਂ ਦਾ ਧਿਆਨ ਰੱਖਣ ਵਾਲੇ ਪ੍ਰਬੰਧ ਢਿੱਲੇ ਨੇ। D E G ਯਾਨੀ ਡਾਈਥਾਈਲਿਨ ਗਲਾਈਕੋਲ ਉਹ ਚੀਜ਼ ਹੈ ਜਿਹਨੂੰ ਪੇਂਟ ਜਾਂ ਐਂਟੀਫਰੀਜ਼ ਦੇ ਤੌਰ ਤੇ ਵਰਤਿਆ ਜਾਂਦਾ ਹੈ। ਮਤਲਬ ਜਿਨ੍ਹਾਂ ਚੀਜ਼ਾਂ ਦੇ ਜੰਮਣ ਦਾ ਡਰ ਹੁੰਦਾ ਹੈ, ਉਹਨਾਂ ਨੂੰ ਲੰਬੇ ਸਮੇਂ ਤੱਕ ਘੱਟ ਤਾਪਮਾਨ ਵਾਲੇ ਮੌਸਮ ਦੇ ਵਿੱਚ ਵੀ ਤਰਲ ਬਣਾਏ ਰੱਖਣ ਵਾਸਤੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਅਸਲ ਵਿੱਚ ਇਹਨਾਂ ਦਵਾਈਆਂ ਲਈ ਗਲਾਈਸਟ੍ਰੋਲ, ਜੋ ਇੱਕ ਸੇਫ ਵਿਕਲਪ ਹੈ, ਉਹਦੀ ਵਰਤੋਂ ਹੋਣੀ ਚਾਹੀਦੀ ਹੈ, ਪਰ ਕੁਝ ਲੋਕ ਪੈਸਾ ਬਚਾਉਣ ਲਈ ਇਹਦੀ ਜਗ੍ਹਾ ਸਸਤਾ D E G use ਕਰਦੇ ਨੇ, ਇਹ ਜਾਣਦੇ ਹੋਏ ਵੀ ਕਿ ਇਹ ਇੱਕ ਤਰ੍ਹਾਂ ਦਾ ਜ਼ਹਿਰ ਹੈ ਜਿਹੜਾ ਕਿਡਨੀਆਂ ਨੂੰ ਖਰਾਬ ਕਰ ਸਕਦਾ ਹੈ। ਤੇ ਇਸ ਟਾਈਮ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੋ ਦਵਾਈਆਂ ਅਮਰੀਕਾ, ਕੈਨੇਡਾ ਵਰਗੇ ਵਿਕਸਿਤ ਦੇਸ਼ਾਂ ਦੇ ਵਿੱਚ ਬੈਨ ਨੇ, ਉਹ ਇੰਡੀਆ ਵਿੱਚ ਕਿਉਂ ਲੀਗਲ ਨੇ? ਉਦਾਹਰਨ ਲਈ ਨਿਮੋਸਲਾਈਡ ਲਿਵਰ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ ਤੇ ਇਹ ਬੱਚਿਆਂ ਲਈ ਅਮਰੀਕਾ ਤੇ ਕੈਨੇਡਾ ਦੇ ਵਿੱਚ ਬੈਨ ਹੈ। ਇਹਦੇ ਨਾਲ ਹੀ ਸਿਪਰੋਫਲੋਕਸੀਜ਼ਨ ਤੇ ਫੇਨਾਈਲ ਬਿਊਟਰੋਜ਼ੋਨ, ਜਿਹੜੀ ਬੋਨ ਮੈਰੋ ਲਈ ਇੱਕ ਜ਼ਹਿਰ ਹੈ, ਇਹ ਯੂਰਪ ਤੇ ਹੋਰ ਕਈ ਦੇਸ਼ਾਂ ਦੇ ਵਿੱਚ ਬੈਨ ਹੈ। ਇਦਾਂ ਦੀਆਂ ਹੋਰ ਕਈ ਦਵਾਈਆਂ ਨੇ ਜਿਨ੍ਹਾਂ ਤੇ ਬਾਹਰਲੇ ਦੇਸ਼ਾਂ ਨੇ ਪਾਬੰਦੀ ਲਗਾ ਰੱਖੀ ਹੈ, ਪਰ ਇੰਡੀਆ ਦੀ ਮਾਰਕੀਟ ਦੇ ਵਿੱਚ ਇਹ ਦਵਾਈਆਂ ਅੱਜ ਵੀ ਘੁੰਮ ਰਹੀਆਂ ਨੇ। ਦੇਖੋ, ਕਿਸੇ ਹੋਰ ਤੇ ਆਸ ਨਾ ਰੱਖੋ, ਆਪਣੇ ਤੇ ਆਪਣੇ ਬੱਚਿਆਂ ਦਾ ਖਿਆਲ ਆਪ ਰੱਖੋ। ਡਰਨ ਦੀ ਵੀ ਲੋੜ ਨਹੀਂ ਹੈ, ਬਸ ਸਤਰਕ ਰਹੋ। ਹਮੇਸ਼ਾ ਰੈਪੂਟੇਟਡ ਬ੍ਰਾਂਡ ਦੀਆਂ ਹੀ ਦਵਾਈਆਂ ਖਰੀਦੋ। ਦਵਾਈ ਖਰੀਦਦੇ ਸਮੇਂ ਹਮੇਸ਼ਾ ਲੇਬਲ ਨੂੰ ਜ਼ਰੂਰ ਚੈੱਕ ਕਰੋ, ਉਹਦਾ ਮੈਨੂਫੈਕਚਰਰ ਕੌਣ ਹੈ, ਉਹਦੀ ਐਕਸਪਾਇਰੀ ਡੇਟ ਕੀ ਹੈ ਤੇ ਡਾਕਟਰ ਨਾਲ ਉਸ ਦੀ ਪੂਰੀ ਡਿਟੇਲ ਸ਼ੇਅਰ ਕਰੋ ਕਿ ਤੁਸੀਂ ਕਿਹੜੀ ਦਵਾਈ ਕਿਹੜੇ ਟਾਈਮ ਤੇ ਲੈ ਰਹੇ ਹੋ। ਜੇ ਸ਼ੱਕ ਹੋਵੇ ਤਾਂ C D S C O ਨੂੰ ਰਿਪੋਰਟ ਕਰੋ। ਤੇ ਹੈਲਥ ਮਿਨਿਸਟਰੀ ਦਾ ਅਲਰਟ ਇਹ ਹੈ ਕਿ ਦੋ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਖਾਂਸੀ ਦੀ ਦਵਾਈ ਤਾਂ ਬਿਲਕੁਲ ਨਾ ਦਿਓ। ਵੀਡੀਓ ਚੰਗਾ ਲੱਗੇ ਤਾਂ ਹੋਰ ਲੋਕਾਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਬਾਰੇ ਜਾਣ ਸਕਣ। ਵੀਡੀਓ ਲਾਈਕ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਕੇ ਬੈੱਲ ਆਈਕਨ ਜ਼ਰੂਰ ਔਨ ਕਰ ਲਿਓ ਤਾਂ ਕਿ ਇਦਾਂ ਦੇ ਆਉਣ ਵਾਲੇ ਵੀਡੀਓ ਤੁਹਾਨੂੰ ਮਿਲਦੇ ਰਹਿਣ।